ਬੀਤੇ ਲੰਬੇ ਸਮੇਂ ਤੋਂ ਲੋਕ ਕੈਨੇਡਾ ਦੇ ਵਿੱਚ ਅਸਾਇਲਮ ਮੰਗਦੇ ਆ ਰਹੇ ਨੇ ਤੇ ਅਸਾਇਲਮ ਨੂੰ ਲੈ ਕੇ ਕਾਫੀ ਦਾਅਵੇ ਕੀਤੇ ਜਾਂਦੇ ਨੇ। ਹਾਲਾਂਕਿ ਪਿਛਲੀ ਜਸਟਿਨ ਟਰੂਡੋ ਦੀ ਸਰਕਾਰ ਦੇ ਸਮੇਂ ਅਸਾਇਲਮ ਮੰਗਣ ਵਾਲਿਆਂ ਦੀ ਗਿਣਤੀ ਕਾਫੀ ਵਧੀ ਸੀ, ਪਰ ਕਿਸੇ ਨੂੰ ਵੀ ਅਸਾਇਲਮ ਜਿਹੜਾ ਨਹੀਂ ਦਿੱਤਾ ਗਿਆ ਸੀ, ਜਿਸ ਕਾਰਨ ਅਸਾਇਲਮ ਵਾਲਿਆਂ ਦੇ ਵੱਲੋਂ ਕਾਫੀ ਜ਼ਿਆਦਾ ਪ੍ਰੋਟੈਸਟ ਵੀ ਕੀਤੇ ਜਾਂਦੇ ਸੀਗੇ। ਪਰ ਇਸ ਵਿਚਾਲੇ ਹੁਣ ਅਚਾਨਕ ਅਸਾਇਲਮ ਮੰਗਣ ਵਾਲਿਆਂ ਦੀ ਗਿਣਤੀ ਵਿੱਚ ਇੱਕ ਵਾਰ ਫਿਰ ਤੋਂ ਭਾਰੀ ਉਛਾਲ ਆਇਆ ਹੈ। ਦਰਅਸਲ ਸ਼ਰਨਾਰਥੀ ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਵਿਦੇਸ਼ੀ ਸਰਕਾਰਾਂ ਦੁਆਰਾ ਸਤਾਏ ਜਾ ਰਹੇ ਵਿਰੋਧੀਆਂ, ਮਨੁੱਖੀ ਅਧਿਕਾਰਾਂ ਦੇ ਕਾਰਕੁਨਾਂ ਅਤੇ ਪੱਤਰਕਾਰਾਂ ਨੂੰ ਯੋਜਨਾਬੱਧ ਇਮੀਗ੍ਰੇਸ਼ਨ ਤਬਦੀਲੀਆਂ ਦੇ ਤਹਿਤ ਕੈਨੇਡਾ ਵਿੱਚ ਅਸਾਇਲਮ ਹੀਅਰਿੰਗਸ ਪ੍ਰਾਪਤ ਕਰਨ ਦੇ ਵਿੱਚ ਅਸਮਰੱਥ ਪਾਇਆ ਜਾ ਸਕਦਾ ਹੈ। ਉਹ ਸੰਘੀ ਸਰਕਾਰ ਨੂੰ ਬਿੱਲ ਸੀ ਟੂ ਸਟਰੋਂਗ ਬਾਰਡਰਸ ਦੇ ਵਿੱਚ ਇੱਕ ਅਪਵਾਦ ਬਣਾਉਣ ਦੀ ਮੰਗ ਕਰ ਰਹੇ ਨੇ ਤਾਂ ਜੋ ਅਸੰਤੁਸ਼ਟ ਇੱਥੇ ਸੁਰੱਖਿਅਤ ਪਨਾਹ ਲੈ ਸਕਣ। ਦੱਸ ਦਈਏ, ਟੋਰਾਂਟੋ ਲਾਅ ਫਰਮ ਲੈਂਡਿੰਗਸ ਐਲ ਐਲ ਪੀ ਦੇ ਇਮੀਗ੍ਰੇਸ਼ਨ ਵਕੀਲ ਵਾਰਦਾ ਸ਼ਹਿਜ਼ਾਦੀ ਮੇਗਨ ਨੇ ਇੱਕ ਈਮੇਲ ਦੇ ਵਿੱਚ ਕਿਹਾ ਹੈ ਕਿ ਅਮਰੀਕਾ ਦੇ ਦ੍ਰਿਸ਼ਟੀਕੋਣ ਦੇ ਉਲਟ, ਜਿੱਥੇ ਇੱਕ ਸਾਲ ਦਾ ਨਿਯਮ ਆਮ ਤੌਰ ਤੇ ਸਭ ਤੋਂ ਤਾਜ਼ਾ ਐਂਟਰੀ ਦੇ ਆਧਾਰ ਤੇ ਲਾਗੂ ਹੁੰਦਾ ਹੈ ਅਤੇ ਇਸ ਦੇ ਵਿੱਚ ਅਪਵਾਦ ਸ਼ਾਮਲ ਹੁੰਦੇ ਨੇ, ਤਾਂ ਕੈਨੇਡੀਅਨ ਸੰਸਕਰਣ ਵਿਆਪਕ ਅਤੇ ਵਧੇਰੇ ਸਖਤ ਨੇ। ਇਸ ਦੇ ਪਰੇਸ਼ਾਨ ਕਰਨ ਵਾਲੇ ਪ੍ਰਭਾਵ ਵੀ ਨੇ। ਇਹ ਉਹਨਾਂ ਵਿਅਕਤੀਆਂ ਤੇ ਲਾਗੂ ਹੋਵੇਗਾ ਜੋ ਕਈ ਸਾਲ ਪਹਿਲਾਂ ਸੁਰੱਖਿਆ ਦੀ ਉਹਨਾਂ ਦੀ ਮੌਜੂਦਾ ਜ਼ਰੂਰਤ ਦੇ ਨਾਲ ਪੂਰੀ ਤਰ੍ਹਾਂ ਸੰਬੰਧਿਤ ਨਾ ਹੋਣ ਕਰਕੇ ਕੈਨੇਡਾ ਆਏ ਸੀ, ਜਿਵੇਂ ਕਿ ਛੁੱਟੀਆਂ ਵਾਲੇ ਬੱਚੇ, ਵਿਦਿਆਰਥੀ, ਮਹਿਮਾਨ, ਬੁਲਾਰੇ ਜਾਂ ਅੰਤਰਰਾਸ਼ਟਰੀ ਕਾਨਫਰੰਸਾਂ ਵਿੱਚ ਸ਼ਾਮਲ ਹੋਣਾ ਇਸ ਦੇ ਵਿੱਚ ਸ਼ਾਮਲ ਹੈ। ਇਹ ਅਕਸਰ ਉਹੀ ਲੋਕ ਹੁੰਦੇ ਨੇ ਜੋ ਵਿਦੇਸ਼ੀ ਅਸੰਤੁਸ਼ਟ, ਮਨੁੱਖੀ ਅਧਿਕਾਰਾਂ ਦੇ ਵਕੀਲ, ਪੱਤਰਕਾਰ ਅਤੇ L G B T Q plus ਵਿਅਕਤੀ ਜੋ ਬਾਅਦ ਦੇ ਵਿੱਚ ਤਾਨਾਸ਼ਾਹੀ ਸ਼ਾਸਨਾਂ ਤੋਂ ਅਸਲੀ ਅਤੇ ਵਧਦੇ ਅੱਤਿਆਚਾਰ ਤੋਂ ਭੱਜ ਜਾਂਦੇ ਨੇ ਤੇ ਕੈਨੇਡਾ ਦੇ ਨਾਲ ਉਹਨਾਂ ਦੀ ਪਹਿਲ ਦੀ ਅਕਸਰ ਨਿਰਦੋਸ਼ ਸ਼ਮੂਲੀਅਤ ਹੁਣ ਉਹਨਾਂ ਨੂੰ ਇੱਥੇ ਸ਼ਰਨ ਲੈਣ ਤੋਂ ਰੋਕ ਸਕਦੀ ਹੈ। ਦੱਸ ਦਈਏ, ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਬਹੁਤ ਸਾਰੇ, ਜਿਨ੍ਹਾਂ ਦੇ ਵਿੱਚ ਤਾਨਾਸ਼ਾਹੀ ਸ਼ਾਸਨ ਦੇ ਰਾਜਨੀਤਿਕ ਵਿਰੋਧੀ ਵੀ ਸ਼ਾਮਲ ਨੇ, ਮੀਟਿੰਗਾਂ ਵਿੱਚ ਉਹ ਸ਼ਾਮਲ ਹੋਣ, ਸਿਖਰ ਸੰਮੇਲਨਾਂ ਦੇ ਵਿੱਚ ਬੋਲਣ ਜਾਂ ਭਾਸ਼ਣ ਦੇਣ ਦੇ ਲਈ ਕੈਨੇਡਾ ਆਏ ਹੋ ਸਕਦੇ ਨੇ। ਦੱਸ ਦਈਏ, ਬਿੱਲ ਸੀ ਟੂ ਜੋ ਕਿ ਆਪਣੇ ਸੰਸਦੀ ਪੜਾਵਾਂ ਦੇ ਵਿੱਚੋਂ ਲੰਘ ਰਿਹਾ, ਉਸ ਦਾ ਉਦੇਸ਼ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨਾ ਹੈ ਅਤੇ ਇਸ ਦੇ ਨਾਲ ਅਸਾਇਲਮ ਦੇ ਦਾਅਵਿਆਂ ਦੀ ਕੁੱਲ ਗਿਣਤੀ ਵਿੱਚ ਕਮੀ ਆਉਣ ਦੀ ਸੰਭਾਵਨਾ ਹੈ। ਇਹ ਉਹਨਾਂ ਲੋਕਾਂ ਨੂੰ ਦੇਸ਼ ਨਿਕਾਲਾ ਦੇਣ ਦੇ ਲਈ ਤੇਜ਼ ਰਸਤੇ ਪਾ ਦੇਵੇਗਾ ਜੋ ਇੱਕ ਸਾਲ ਤੋਂ ਵੱਧ ਸਮੇਂ ਤੋਂ ਕੈਨੇਡਾ ਵਿੱਚ ਰਹਿ ਰਹੇ ਨੇ। ਬਿੱਲ ਦੇ ਵਿੱਚ ਦੱਸਿਆ ਗਿਆ ਹੈ ਕਿ ਇੱਕ ਸਾਲ ਦੀ ਮਿਆਦ ਉਹਨਾਂ ਦੇ ਪਹਿਲੇ ਦਾਖਲੇ ਦੇ ਦਿਨ ਤੋਂ ਅਗਲੇ ਦਿਨ ਸ਼ੁਰੂ ਹੁੰਦੀ ਹੈ। ਹਾਲਾਂਕਿ ਕੈਨੇਡੀਅਨ ਕੌਂਸਲ ਫਾਰ ਰਿਫਿਊਜੀਜ਼ ਦੀ ਸਹਿ ਕਾਰਜਕਾਰੀ ਨਿਰਦੇਸ਼ਕ ਗੌਰੀ ਸ਼੍ਰੀਨਿਵਾਸਨ ਨੇ ਬਿੱਲ ਸੀ ਟੂ ਦੇ ਵਿੱਚ ਪ੍ਰਸਤਾਵਿਤ ਇੱਕ ਸਾਲ ਦੀ ਪਾਬੰਦੀ ਨੂੰ ਇੱਕ ਖਤਰਨਾਕ ਕਦਮ ਕਿਹਾ, ਜੋ ਅਸਲ ਦੇ ਵਿੱਚ ਕੈਨੇਡਾ ਵਿੱਚ ਬਹੁਤ ਸਾਰੇ ਲੋਕਾਂ ਦੀ ਸੁਰੱਖਿਆ ਨੂੰ ਕਮਜ਼ੋਰ ਕਰਦਾ ਹੈ। ਦੱਸ ਦਈਏ, ਇਮੀਗ੍ਰੇਸ਼ਨ, ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਦੇ ਬੁਲਾਰੇ ਜੈਫਰੀ ਮੈਕਡੋਨਲਡ ਨੇ ਕਿਹਾ ਕਿ ਬਿੱਲ ਸੀ ਦੋ ਵਿੱਚ ਸੁਧਾਰ ਪ੍ਰਵਾਸ ਅਖੰਡਤਾ ਨੂੰ ਮਜ਼ਬੂਤ ਕਰਨ ਅਤੇ ਸ਼ਰਨ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਦੇ ਲਈ ਤਿਆਰ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਇਹ ਸ਼ਰਨ ਪ੍ਰਕਿਰਿਆ ਨੂੰ ਤੇਜ਼ ਕਰਨ ਦੇ ਲਈ ਤਿਆਰ ਕੀਤੇ ਗਏ ਨੇ, ਜਦੋਂ ਕਿ ਲੋੜਵੰਦਾਂ ਦੀ ਸੁਰੱਖਿਆ ਦੇ ਲਈ ਕੈਨੇਡਾ ਦੀ ਵਚਨਬੱਧਤਾ ਵੀ ਬਰਕਰਾਰ ਹੈ। ਉਹਨਾਂ ਕਿਹਾ ਕਿ ਜਿਹੜੇ ਲੋਕ ਇੱਕ ਸਾਲ ਤੋਂ ਵੱਧ ਸਮਾਂ ਪਹਿਲਾਂ ਕੈਨੇਡਾ ਆਏ ਸੀ, ਉਹ ਹਜੇ ਵੀ ਸ਼ਰਨ ਦਾ ਦਾਅਵਾ ਕਰਨ ਦੇ ਯੋਗ ਹੋਣਗੇ, ਪਰ ਇਹ ਬਿੱਲ ਉਹਨਾਂ ਨੂੰ I R B ਵਿਖੇ ਸੁਣਵਾਈਆਂ ਤੋਂ ਰੋਕ ਦੇਵੇਗਾ, ਜੋ ਕਿ ਕੈਨੇਡਾ ਵਿੱਚ ਸ਼ਰਨਾਰਥੀ ਦਾਅਵਿਆਂ ਦਾ ਫੈਸਲਾ ਕਰਨ ਵਾਲੀ ਸੰਸਥਾ ਹੈ। ਜਿਨ੍ਹਾਂ ਲੋਕਾਂ ਨੂੰ ਦੇਸ਼ ਨਿਕਾਲਾ ਦੇਣ ਦੀ ਪ੍ਰਕਿਰਿਆ ਤੇਜ਼ ਕੀਤੀ ਗਈ ਹੈ, ਜੇਕਰ ਉਹ ਇੱਕ ਸਾਲ ਤੋਂ ਵੱਧ ਸਮੇਂ ਤੋਂ ਕੈਨੇਡਾ ਵਿੱਚ ਸਨ, ਉਹਨਾਂ ਕੋਲ ਘਰ ਭੇਜੇ ਜਾਣ ਤੇ ਉਹਨਾਂ ਨੂੰ ਆਉਣ ਦੇ ਵਿੱਚ ਕਿਸੇ ਵੀ ਖਤਰੇ ਦੇ I R C C ਦੇ ਪ੍ਰੀ ਰਿਮੂਵਲ ਜੋਖਮ ਮੁਲਾਂਕਣ ਦੇ ਲਈ ਅਰਜ਼ੀ ਦੇਣ ਦਾ ਵਿਕਲਪ ਹੋਵੇਗਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।